ਭਾਈ ਜਲਦੀ ਪੈਰਾਂ ਦੀ ਮਸਾਜ ਕਰੋ ਇਹਨਾਂ ਦੀ।
ਪੈਰਾਂ ਦੀ?
ਹਾਂ। ਉਹ ਉਹ ਕਦੀ ਧੋਤੇ ਨਹੀਂ ਯਾਰ ਪੈਰ ਕੀ ਮਸਾਜ ਕਰਦੇ।
ਓਹੋ ਉਹ ਪੈਰ ਭਰਾਵਾ ਨਹੀਂ ਧੋਂਦਾ ਮੈਂ। ਤੂੰ ਹੱਦ ਕਰੀ ਜਾਂਦਾ।
ਵੇ ਕੰਮਾਂ ਕਾਰਾਂ ਵਾਲਿਆਂ ਦੇ ਪੈਰ ਏਦਾਂ ਦੇ ਹੁੰਦੇ ਜਿਨ੍ਹਾਂ ਨੇ ਉਹ ਹਰ ਵੇਲੇ ਕੁਰਸੀਆਂ ਤੇ ਬਹਿਣਾ ਉਹਨਾਂ ਦੇ ਪੈਰ ਸਾਫ਼ ਹੁੰਦੇ।
ਤੇਰੀ ਮਸਾਜ ਕੀ ਕਰਨੀ ਤੇਰੇ ਪੈਰਾਂ ਦੀ ਤੂੰ ਹੋਚ ਕੇ ਲਈ ਪੈਰ ਤੇ ਧੋਲੇ ਕਰ।
ਉਹ ਮਸਾਜ ਕਾਹਦੀ ਕਰਨੀ ਹੁਣੇ ਮੈਂ ਖਾਦ ਪਾਉਂਦਾ ਆ।
ਉਹ ਜਾਓ ਭਾਈ ਆਪਾਂ ਨੀ ਮਰੀਜ਼ ਵੇਖਣਾ ਆਪਾਂ ਨੀ ਮਰੀਜ਼ ਵੇਖਣਾ।
ਨਾ ਵੇ ਜਾ ਭਰਾ ਤੇਰਾ ਕੰਮ ਨਿਬੜ ਗਿਆ।
ਠੀਕ।
ਡਾਕਟਰ ਛੱਡ ਕੇ ਚਲੇ ਗਿਆ।
ਮੇਰੀ ਗੱਲ ਸੁਣ ਕਹਿ ਕੰਮ ਵਾਲੇ ਦੇ ਪੈਰ ਏਦਾਂ ਜਿਹਨਾਂ ਕੁਰਸੀਆਂ ਤੇ ਬਹਿਣਾ ਉਹਨਾਂ ਦੇ ਪੈਰ
ਤੂੰ ਦਾ ਖੜ ਫੜਿਆ ਤੂੰ। ਆਹੋ।
ਕੰਮ ਵਾਲੇ ਦਾ ਪੈਰ ਏਦਾਂ
ਹਾਂ।
ਚਿੱਟੇ ਹੁੰਦੇ।
ਹੁੰਦੇ ਆ।
ਹਾਂ ਸਾਡੇ ਵੇਖਾ ਕਿੱਡੇ ਚਿੱਟੇ ਆ।
ਭਰਾਵਾ
ਹਾਂ।
ਆਹ ਲੈ ਗੋਲੀਆਂ ਦਾ ਲੈ ਡਾਕਟਰ।
ਜਦੋਂ ਜਦੋਂ ਦੋ ਦੋ ਤਿੰਨ ਬੋਰੇ ਖਾਦ ਦੇ ਪਾਏ ਨਾ ਪਤਾ
ਉਹ ਆ ਵੇਲਾ ਆ 200 ਰੁਪਏ ਦੀ ਗੋਲੀ ਭੁੱਲ ਚੱਲਿਆ ਸੀ।
ਲੈ ਜਾ ਭਰਾਵਾ ਲੈ ਜਾ ਕਰੋ ਲੱਛਣ ਸਾਡੇ।
ਹਾਂ।
ਸਾਡੇ ਹੈ?
ਪਹਿਲੀਆਂ ਵੀ ਫੜਾ ਦੋ ਪਹਿਲੀਆਂ ਵੀ ਫੜਾ ਦੋ।
ਉਹ ਡੱਬਾ ਲੈ ਜਾ ਪੂਰਾ ਹੀ ਯਾਰ।
ਆਹੋ ਉਹੀ ਕਹਿ ਰਿਹਾ ਤੁਹਾਨੂੰ ਦੇ ਕਰਨੀ ਹੈ ਮੈਂ ਥੋੜੀ ਕਰਨੀ ਲਿਆਓ ਭਾਈ ਆਪਾਂ ਨੂੰ ਜਿਹੜੀ ਜਿਹੜੀ ਜ਼ਰੂਰਤ ਆ ਆਪਾਂ ਉਹ ਨਹੀਂ
ਜਾ ਲੈ ਜਾ ਇਹਨੂੰ।
ਮੇਰੀ ਗੱਲ ਸੁਣੋ ਉਹ ਸੁਣੋ ਗੜੀ ਸੀ ਨਾ।
ਚਲੋ ਜਾਵਾਂ ਭਾਜੀ ਮੈਂ।
ਹਾਂ ਉਹ ਨਾ ਉਹ ਨਹੀਂ ਬਲਜੀਤ ਨੂੰ ਸੱਦੋ ਹੁਣ।
ਸੀ ਨਹੀਂ ਕਰਨਾ ਇੱਥੇ ਬਸ ਬਾਕੀ ਠੀਕ ਹੈ ਓਕੇ। ਨਹੀਂ ਮੇਰਾ ਸੀਨ
ਚੰਗਾ ਉਹ ਕਰਨਾ
ਉਹ ਫੋਨ ਫੋਨ ਫੋਨ।
ਨਹੀਂਗਾ
ਜੀਤੋ।
ਬਲਜੀਤ ਫੋਨ ਨਹੀਂ
ਮੈਂ ਹਾਂ ਪਿਆ ਬੈੱਡ ਤੇ।
ਕਿੱਥੇ ਆ?
ਚੰਗਾ ਭਾਬੀ ਸਤਿ ਸ਼੍ਰੀ ਅਕਾਲ।
ਤੇ ਇੱਥੇ ਪਿਆ ਸੀ। ਓਕੇ ਜੀ ਬਾਏ ਜੀ। ਆਓ ਪਿਆ ਭਾਜੀ ਉਹ ਪਿਆ ਫੋਨ ਬਾਏ।
ਗੱਲ ਸੱਚੀ ਗੱਲ।
ਪਹਿਲਾਂ ਆਉਂਦੇ ਜਦੋਂ ਮੈਨੂੰ ਉਹਨੇ
ਚਲੋ ਓਕੇ।
ਮੈਂ ਵੀਰ ਦੇ ਪੈਰ ਸਾਰੇ ਗੰਦੇ ਹੋਏ ਆ ਵਿੱਚ।
ਮੈਂ ਆਪੇ ਕਰ ਲੂੰਗਾ ਗੱਲ ਕੱਟ ਦਿਓ ਮੈਂ ਆਪੇ ਗੱਲ ਕਰ ਲੂੰਗਾ।
ਏ ਅੱਖ ਮੀਟ ਗਿਆ ਫਤਿਹ ਵੇਖਣ ਡਿਆ।
ਦੁਬਾਰਾ ਬਣਾ ਲਿਆ ਜੀ
ਮੈਂ ਕਿਹਾ ਪਹਿਲਾਂ ਜਿੱਦਾਂ ਤੈਨੂੰ ਪੁੱਛਿਆ ਮੈਂ ਹੀ ਦੱਸਣਾ ਤੈਨੂੰ ਕੰਡਿਆ
ਆਹੋ। ਤੂੰ ਹੀ ਕਹਿਣਾ ਡਾਕਟਰ ਸਾਹਿਬ ਆ ਚੋਣਾਂ ਲੜਨੋਂ ਨਹੀਂ ਆਉਂਦਾ ਪੁਰਾਣੀ ਗੱਲੇ ਚੇਤੇ ਕਰਾ ਲਗੇ ਉਹ ਉਹ ਨਖੱਤੇ ਨੇ ਮੈਂ ਤੇਰੇ ਨਾਲ
ਆਹੋ ਮੈਂ ਤੂੰ ਸੱਚੀ।
ਬਸ ਇੰਨਾ ਹੀ ਆ ਮਾਤਾ ਦਾ ਕਰਨਾ
ਵਿਆਹੀ ਹਾਂ।
ਨਾ।
ਹਾਂ ਇਹਨੂੰ ਇਹੋ ਹੀ ਇਹੋ ਹੀ ਮਾਤਾ ਦਾ ਹੀ ਆ।
ਕਿੱਡਾ ਲੰਮਾ ਵਾ।
ਮਾਤਾ ਦਾ ਤੇ ਡਾਕਟਰ ਦੇ ਸੀਨ ਵਾ ਮੁੜ ਕੇ ਵਿੱਚ ਵਿੱਚ ਬੋਲੂਗਾ ਉਹ ਮਨੀ।
ਲੰਮਾ ਮੈਂ ਸੀ ਕੌਣ ਮਣੀ?
ਮੈਂ ਵੀ ਤੇ ਮੈਂ ਕਹੂੰਗਾ ਮੈਂ ਕਹੂੰਗਾ ਭਾਈ ਦੀ ਆਰਟੀਕਲ ਪਾਏ
ਆਹੇ ਆਪ ਆ।
ਫੇਰ ਜਦੋਂ ਡਾਕਟਰ ਚੱਲ ਜੂਗਾ ਨਾ ਡਾਕਟਰ ਜਾਣ ਤੋਂ ਬਾਅਦ ਫੇਰ ਸੀਨ ਕੱਟ ਲੂਗਾ।
ਆ। ਪਰ ਵੇਲਾ ਮਾਤਾ ਜੋ ਮਰਜ਼ੀ ਆ ਸਿਆਣਾ ਬੰਦਾ ਸਿਆਣੀ ਗੱਲ ਕਰਦਾ ਵਾ।
ਤੁਸੀਂ ਤੁਸੀਂ ਲੇਟ ਹੋਣਾ।
ਪਰ ਵੀ ਇਹਨੇ ਵਿਚਾਰੇ ਨੇ ਨਾ ਦਾੜੀ ਕਾਲੀ ਕਰਨ ਨਹੀਂ ਭੁੱਲਿਆ ਸਾਰਾ ਚੇਤਾ ਭੁੱਲ ਗਿਆ।
ਇਹ ਕੰਜਰਾਂ ਦੀਆਂ ਗੱਲਾਂ।
ਬਸ ਕਰੀਏ
ਵਿੱਚ ਹੀ ਗੱਲ ਕਰ ਲਈ
ਚਲੋ।
ਚਲੋ ਚਲੋ।
ਚੱਲ ਸਿਆਣਾ ਬੰਦਾ।
ਚਲੋ ਆਵਾਂ।
ਹਾਂ
ਕਿ ਜਾਵਾਂ ਪਹਿਲਾਂ?
ਤੁਸੀਂ ਉਹ ਦੀਦੀ ਦੇ ਪਿੱਛੇ ਖੜੋ।
ਮੈਂ ਹੁਣ ਕਹੂੰਗੀ ਵੇ ਬਸ਼ਰਮ ਮੰਮੀ ਲਾਗੇ ਖਲੋਤੀ।
ਤੁਸੀਂ ਮਾੜਾ 2 ਮਿੰਟ ਰੁੱਕ ਕੇ ਆਇਓ।
ਸਾਰੇ ਕਾਰੇ ਕਰਕੇ ਤੇ ਵੇਖ ਖਲੋਤੀ ਹੁਣ।
2 ਮਿੰਟ ਰੁੱਕ ਕੇ ਆਇਆ ਮਤਲਬ ਮੈਂ ਤੁਹਾਨੂੰ
ਤੇ ਵੀ ਖੜੀ ਰਹਿਣਾ ਮੈਂ।
ਦੋ ਮਿੰਟ ਨਹੀਂ।
ਨਹੀਂ ਬਸ ਥੋੜਾ ਹੀ ਚਿਰ ਬਸ ਇੱਕ ਦੋ ਡਾਇਲੋਗ ਸਾਰੇ ਹੋਣ ਲੱਗਾ
ਸੈਕਿੰਡ ਦੋ ਤਿੰਨ ਦੋ
ਯਾਨੀ ਕਿ ਮੈਂ ਚੰਗੀ ਜਲੀਲ ਹੋਣਾ। ਮੈਂ
ਨਹੀਂ ਨਹੀਂ।
ਤਿੰਨ ਸੈਕਿੰਡ ਓਕੇ ਹੂੰ।
ਤੂੰ ਹੀ ਇਹਨੂੰ ਕਹੀ ਨਾ ਮੈਂ ਮੈਂ ਕੀ ਕਿਹਾ ਮੈਂ ਕੀ ਕਿਹਾ।
ਮੈਂ ਸੱਚੀ ਗੱਲ ਕੀਤੀ ਉਹ ਮੈਂ ਝੂਠੀ ਤੇ ਕੀਤੀ ਨੀ।
ਨਹੀਂ ਤੂੰ ਇਦਾਂ ਕਹਦੀ ਤੁਸੀਂ ਤੇ ਮੈਨੂੰ ਦੀਦੀ।
ਮੈਂ ਸੱਚੀ ਗੱਲ ਕਹੀ ਝੂਠੀ ਤੇ ਕੀਤੀ ਨਹੀਂ ਗੱਲ। ਆਹ ਕਾਲੀਆਂ ਪਾਈ ਟੁੱਟ ਗਿਆ ਤੂੰ ਵੀ ਕਿ?
ਆਹੋ ਸੱਚੀ ਗੱਲ ਕਹੀ। ਹਾਂ ਭਾਜੀ ਚਲ।
ਤੇ ਤੂੰ ਵੀ ਕਹੀ ਭਾਬੀ ਸਹੀ ਕਹਿੰਦੀ ਆ ਉਹ।
ਅੱਖਾਂ ਬੰਦ ਕਰ ਲਓ।
ਸੱਚੀ ਗੱਲ ਤੇ ਤਾਂ ਨਾਲੇ ਇਹ ਵੀ ਗੱਲ ਕਰਨੀ ਕਿ ਸੱਚੀ
ਆਹੋ ਮੈਂ ਕਹੂੰਗਾ ਭਾਬੀ ਸਹੀ ਤੇ ਕਹਿੰਦੇ ਹੀ ਉਹ ਕਿਹੜੀ ਮਾੜੀ ਗੱਲ
ਅੱਖਾਂ
ਗੱਲ ਦੇ ਅੱਗੇ ਮਿਰਚਾਂ
ਕਹਿੰਦੇ
ਬੰਦ ਕਰ ਲਓ।
ਲੱਗਦੀਆਂ ਹੁੰਦੀਆਂ ਨਾਲੇ ਸੀਨ ਵੜ
1 2 1 2 3 ਸਟਾਰਟ.
ਮੰਮੀ ਕਰਦੀ ਹੈ ਨਾ ਆਪਣੀ ਨੋਹ ਦੀਆਂ ਤਰਫਦਾਰੀਆਂ ਬੜੀ ਤੂੰ ਨੋਹ ਬਣਾਈ। ਆ ਵੇਲੋ ਕਰਤਾ ਕਰ ਆਏ ਨੇ ਬਲਛਣੀ ਨੇ।
ਨਾ ਕੀ ਕਾਰਾ ਕੀਤਾ ਆ? ਸੱਚ ਹੀ ਦੱਸਿਆ ਆ।
ਸੱਚ ਦੱਸਿਆ ਤੂੰ।
ਤੇ ਸਹੀ ਤੇ ਕਹਿੰਦੇ ਹੀ ਆ ਉਹ ਕੋਈ ਗਲਤ ਤੇ ਕਿਹਾ ਨਹੀਂ ਉਹਨੇ ਉਹਨੇ ਚੇਤਾ ਹੀ ਦਵਾਇਆ ਵਾ।
ਉਹ ਤੂੰ ਉਹ ਇਹਨੂੰ ਤੇ ਬਹਾਨਾ ਚਾਹੀਦਾ ਆ।
ਨਹੀਂ ਚੁੱਪ ਕਰੋ ਚੁੱਪ ਕਰੋ ਕਿੱਦਾਂ ਤੁਸੀਂ ਭੌਂਕਣ ਡਈਆਂ ਜੇ? ਤੁਹਾਨੂੰ ਇਹਨਾਂ ਦੇ ਤਾਂ ਵੀ ਮੁੰਡਾ ਮੰਜੀ ਤੇ ਪਿਆ ਹਜੇ ਵੀ ਨੀ ਤੁਸੀਂ ਭੌਂਕਣੋਂ ਹਟਦੀਆਂ।
ਮਾਤਾ ਸਾਰੇ ਪਵਾੜੇ ਤੇਰੇ ਹੀ ਤੇਰੇ ਪਵਾੜੇ ਹੀ ਫਿਰ।
ਨਹੀਂ ਤੁਹਾਡੇ ਹੀ ਪੁਆੜੇ ਪਏ ਇੱਥੋਂ ਤੱਕ ਆਏ।
ਉਹ ਬੱਸ ਕਰੋ ਇੱਕ ਤਾਂ ਡਾਕਟਰ ਨਹੀਂ ਆਇਆ ਹਾਲੇ ਤੱਕ ਪਤਾ ਨਹੀਂ ਕਿੱਥੇ ਰਹਿ ਗਿਆ ਵਾ ਉਹਨੂੰ ਕੌਣ ਦਾ ਫੋਨ ਕੀਤਾ ਵਾ।
ਤੇ ਤੂੰ ਕੀ ਵੀ ਭਾਬੀ ਭਾਬੀ ਲਾ ਛੱਡਦਾ ਵਾ?
ਕਿਆ?
ਹੈ?
ਤੇ ਕੀ ਕਵਾਂ ਹੋਰ ਮੈਂ?
ਮੈਂ ਵਾਂ ਤੇਰੀ ਭਾਬੀ।
ਇਸੇ ਗੱਲ ਦਾ ਤਾਂ ਸਾੜਾ ਆ ਇਹਨੂੰ।
ਆਈ ਵੱਡੀ।
ਕਿੱਥੇ ਰਹਿ ਗਿਆ ਵਾ?
ਹਾਏ ਹਾਏ ਤੂੰ ਕਿਹਾ ਨਹੀਂ ਛੇਤੀ ਆ ਜਾ।
ਆਈ ਤੇ
ਆ ਵੇ ਆ।
ਹਾਂਜੀ। ਕੀ ਹਾਲ ਆ?
ਡਾਕਟਰ ਸਾਹਿਬ ਚੈੱਕ ਕਰੋ ਮਾੜਾ ਵੇਖੋ ਵੀਰ ਨੂੰ ਕੀ ਗੱਲ ਹੋ ਗਈ ਆ। ਇੱਕਦਮ ਖੜੇ ਖਲੋਤੇ ਡਿੱਗ ਪਏ ਇੱਥੇ।
ਠੀਕ।
ਠੀਕ।
ਠੀਕ ਹੈ।
ਉਹਦਾ ਨਹੀਂ ਉੱਤੋਂ ਹੀ ਹਸਾਇਆ ਮੇਰਾ ਪੈਰ ਮਾਰਨੇ ਮੈਂ
ਤੁਸੀਂ
ਤੇ ਪੈਰ ਬਣੇ ਤੇ ਮੈਂ ਬਚ ਗਿਆ।
ਨਹੀਂ ਆ ਭਾਜੀ ਨੇ ਵੀ ਕਿੱਡਾ ਸੋਹਣਾ ਕਹਿਤਾ ਖੜਾ ਖੜਾ ਤੇ ਠੀਕ ਹੈ।
ਠੀਕ ਆ।
ਇਹ ਤੁਸੀਂ ਸੁਣਿਆ ਨਹੀਂ ਤੇ ਠੀਕ ਹੈ ਠੀਕ ਹੈ ਫਿਰ ਡਿੱਗ ਪਿਆ ਤੇ।
ਤੁਸੀਂ ਜਿਹੜੇ ਖੜਾ ਕਰੋ ਤੁਹਾਨੂੰ ਲੱਗਦਾ ਠੀਕ ਆ ਫਿਰ। ਕੋਈ ਚੈੱਕ ਕਰ ਲੈਂਦੇ ਚੱਲ ਕੋਈ ਨਹੀਂ ਚਲੋ
ਉਹਨੇ ਕਿਹਾ ਵਾਲੇ ਨਾਲ ਠੀਕ ਹੈ ਠੀਕ ਹੈ।
ਉਹ ਚਲੋ ਇੱਥੇ ਸ਼ੁਰੂ ਕਰ ਦੋ ਹੁਣ।
ਦੁਬਾਰਾ।
ਆ ਇੱਥੇ ਸ਼ੁਰੂ ਕਰ ਇੱਥੇ ਸ਼ੁਰੂ
ਨਹੀਂ ਨਹੀਂ ਇੱਥੇ ਕਰ
ਇੱਥੇ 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 ਹੀ
ਕਰ ਤੋ ਸ਼ਾਇਦ ਖਲੋ ਇੱਥੇ ਕਿ
ਕਿੰਨਾ ਸੋਹਣਾ ਲੇਟਿਆ ਵਾ।
ਤੇ ਖੜਾ ਖੜਾ ਲੇਟਿਆ ਲੇਟਦਾ ਵਾ ਹਾਂ।
ਬਿਮਾਰੀ
ਮਾਤਾ ਹੁਣ ਤੁਸੀਂ ਡਾਇਲੋਗ
ਲੱਤਾਂ ਕਰ ਦੋ ਛੱਡ
ਕਰ ਲੈ
ਆਪਣਾ ਬੋਲ
ਦੋ।
ਕਰ ਲੈ ਹੁਣ
ਨਹੀਂ ਮੈਂ ਮੇਰਾ ਮੈਂ ਹੀ
ਛੱਡ
ਕਰੈਕਟਰ ਹੀ
ਕਰਨਾ ਮੈਂ ਹੀ ਕਰ
ਦਈਏ?
ਛੱਡ ਦੋ ਛੱਡ ਦੋ।
ਮੈਂ ਹੀ ਕਰਨੀ ਮੈਂ ਹੀ ਕਰਨੀ
ਛੱਡ ਦੋ ਕੋਈ ਗੱਲ ਤੁਸੀਂ ਕਹੋ ਤੁਸੀਂ ਕਹੋ ਮੈਂ ਲੱਤਾਂ ਘੁੱਟਦੇ ਨਾ ਲੱਤਾਂ ਨੂੰ ਘੁੱਟੋ ਕੋਈ ਨਹੀਂ ਪਿੱਛੇ ਹਟ ਜਾਓ ਸਾਰੇ।
ਤੁਸੀਂ ਪਿੱਛੇ ਹਟ ਜਾਓ।
ਛੱਡੋ ਹਵਾ ਛੱਡੋ ਮੜਾ ਮਰੀਜ਼ ਨੂੰ ਹਵਾ
ਹਾਂ ਹਾਂ।
ਹਵਾ
ਛੱਡੋ।
ਹੂੰ
ਐਦਾਂ ਕਰਕੇ ਤੁਸੀਂ ਬਸ ਖਾਲੀ ਇਹ ਲੱਤਾਂ ਘੁੱਟ ਜਾਂਦੇ ਬਸ ਤੁਸੀਂ ਸਾਰੇ।
1 2 3 ਸਟਾਰਟ
ਛੱਡ ਦੋ ਭਾਈ ਇੱਕ ਮਿੰਟ ਬੀਪੀ ਚੈੱਕ ਕਰ ਲੈਂਦਾ। ਤੁਸੀਂ ਤੇ ਚਾਰੇ ਪਾਸੇ ਨੂੰ ਹਵਾ ਵੀ ਨਹੀਂ ਆਉਣ ਦਿੰਦੇ।
ਹੁਣ ਇਹ ਦੱਸ ਚੰਗਾ ਭਲਾ ਹੀ ਇੱਕਦਮ ਪਤਾ ਨਹੀਂ ਕੀ ਗੱਲ ਬਣ ਗਈ ਆ।
ਵੇ ਆਹ ਹੀ ਬਲੱਛਣੀਆਂ ਉਹ ਗੱਲ ਬੋਲਣ ਡੀਆਂ ਸੀ ਇਹਨਾਂ ਤੇ ਅੱਗ ਹੀ ਲੱਗੀ ਆ ਤਾਂ ਹੀ ਉਹ ਗੱਲ ਬਿਮਾਰ ਪਿਆ ਡਿੱਗ ਕੇ।
ਆਂਟੀ ਜੀ ਨੂੰ ਚੈੱਕ ਕਰ ਲੈਣ ਦਿਓ। ਉਹਦੇ ਸਭ ਪਹਿਲਾਂ ਹੀ ਬਹੁਤ ਪਿਆ ਵਾ। ਇਹਨਾਂ ਦਾ ਬੀਪੀ ਬਹੁਤ ਹਾਈ ਹੋਇਆ। ਤੁਹਾਨੂੰ ਮੈਂ ਇੱਕ ਗੱਲ ਕਹਿ ਕੇ ਗਿਆ ਸੀ ਕਿ ਤੁਸੀਂ ਇਹਨਾਂ ਦੇ ਲਾਗੇ ਉੱਚੀ ਨਹੀਂ ਬੋਲਣਾ। ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਜਿਹੜੀ ਉਹਨੂੰ ਸਰਦਰਦੀ ਲੱਗੇ।
ਵੇ ਪੁੱਤ ਮੈਂ ਤਾਂ ਕੁਛ ਕਹਿੰਦੀ ਨਹੀਂ ਮੈਂ ਤੇ ਬੋਲਦੀ ਨਹੀਂ ਇਹਨਾਂ ਲਾਗੇ ਚੰਗੀ ਮਾੜੀ ਗੱਲ ਕਰਦੀ ਨਹੀਂ ਆਹ ਜਿਹੜੀਆਂ ਦੋਵੇਂ ਕਲੱਛਣੀਆਂ ਨਾ ਇਹਨਾਂ ਦੀ ਲੜਾਈ ਕਿਸੇ ਵੇਲੇ ਮੁੱਕਦੀ ਨਹੀਂ ਇਹਨਾਂ ਨੇ ਪਤਾ ਨੀ ਕੀ ਕਰਨਾ।
ਤੁਸੀਂ ਤੁਸੀਂ ਕਹਿੰਦੇ ਬੋਲਦੇ ਨਹੀਂ ਮੈਂ ਆਉਂਦਿਆਂ ਤੁਹਾਨੂੰ ਦੇਖ ਲਿਆ ਤੁਸੀਂ ਸਾਰੇ ਜਣੇ ਇੰਨੀ ਇੰਨੀ ਉੱਚੀ ਬੋਲਣ ਦੇ ਉਹ ਮੈਨੂੰ ਲੱਗਦਾ ਬਹੁਤ ਜ਼ਿਆਦਾ ਟੈਨਸ਼ਨ ਲੈ ਲਈ ਹੈ। ਕੋਈ ਜ਼ਿਆਦਾ ਕੋਈ ਇਹੋ ਜਿਹੀ ਗੱਲਬਾਤ ਨਹੀਂ ਕੀਤੀ ਜਿਹਦੇ ਨਾਲ ਜਿਹਨੇ ਕੋਈ ਚਿੰਤਾ ਕੀਤੀ ਹੋਵੇ।
ਉਹ ਕਾਕਾ ਫੇਰ ਉਹੋ ਹੀ ਗੱਲ ਇਹੋ ਹੀ ਦੋਵੇਂ ਜਿਹੜੀਆਂ ਬੋਲਣ ਡੀਆਂ ਇਹਨਾਂ ਦੀਆਂ ਗੱਲਾਂ ਸੁਣ ਕੇ ਪਤਾ ਨੀ ਕੀ ਦਿਮਾਗ 'ਚ ਬਹਿ ਗਈ ਉਹਦੇ 'ਚ।
ਗੱਲ ਕੋਈ ਵੀ ਨਹੀਂ ਡਾਕਟਰ ਸਾਹਿਬ ਹੋਈ ਬਸ ਖਾਲੀ ਇਹ ਉਹਨਾਂ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰਦੇ ਸੀ ਭਾਬੀ ਵੀ ਮੈਂ ਤੁਹਾਡੀ ਘਰ ਵਾਲੀ ਆ ਉਹਦੇ ਨਾਲ ਪਤਾ ਨਹੀਂ ਕੀ ਗੱਲ ਹੋ ਗਈ ਉਹਨਾਂ ਨੂੰ ਸਦਮਾ ਲੱਗ ਗਿਆ ਇੱਕਦਮ ਕਿਸੇ ਗੱਲ ਦਾ।
ਆਹੋ ਜੈ ਮਾਲਾ ਲੈ ਕੇ ਆਇਆ ਸੀ ਨਾ ਅਗਲਾ ਵੀ ਜਿਹੜੀ ਚੇਤਾ ਕਰਾਉਣ ਲੱਗ ਪਈ ਵੀ ਫਟਾਫਟ ਮੇਰੇ ਗਲ 'ਚ ਪਾ ਦੇ ਤੂੰ ਹੀ ਫੜਿਆ ਵਾ ਪਖੰਡ ਸਾਰੇ ਟੱਬਰ ਨੇ ਉਹ ਉਹਨੂੰ ਪਾ ਕੇ ਰੱਖ ਦਿੱਤਾ ਠੰਡ ਪੈ ਗਈ ਤੁਹਾਡੇ ਸਾਰਿਆਂ ਦੇ ਕਲੇਜੇ ਦੇ ਵਿੱਚ।
ਲੈ ਆਈਓ ਇਹਨਾਂ ਦੀਆਂ ਲੜਾਈਆਂ। ਹੁਣ ਤੁਸੀਂ ਵੇਖੋ ਪਈ ਤੇ ਤੁਹਾਨੂੰ ਹੀ ਆ। ਮਾਵਾਂ ਨੂੰ ਕਦੀ ਠੰਡ ਨਹੀਂ
ਡਾਕਟਰ ਸਾਹਿਬ ਹੁਣ ਦੱਸੋ।
ਇੱਕ ਮਿੰਟ ਤੁਸੀਂ ਤਾਂ ਹੁਣ ਵੀ ਨਹੀਂ ਹਟਦੇ ਪਏ।
ਪੈਂਦੀ ਧੀਆਂ ਪੁੱਤ ਬਿਮਾਰ ਹੋਣ ਤੇ।
2 3 ਸਟਾਰਟ।
ਤੁਹਾਨੂੰ ਮੈਂ ਸਪੈਸ਼ਲੀ ਨੋਟ ਕਰਾ ਗਿਆ ਸੀ ਕਿ ਇਹਨਾਂ ਨੇ ਕੋਮਾ 'ਚ ਚਲ ਜਾਣਾ। ਜੇ ਤਾਂ ਤੁਸੀਂ ਇਹਨਾਂ ਦੀਆਂ ਇਹ ਪੁਰਾਣੀ ਗੱਲਾਂ ਛੇੜ ਛੇੜ ਕੇ ਜੇ ਗੱਲ ਨਹੀਂ ਛੇੜਨੀ ਗੀ।
ਪਰ ਤੁਸੀਂ ਹਟਦੇ ਨਹੀਂ ਹੋ ਤੁਸੀਂ ਸੀਰੀਅਸ ਨਹੀਂ ਲੈ ਰਹੇ ਮੇਰੀ ਗੱਲ ਨੂੰ।
ਨਹੀਂ ਪੁੱਤ ਮੈਂ ਤਾਂ ਕੋਈ ਗੱਲ ਕਰਦੀ ਨਹੀਂ ਮੈਂ ਤੈਨੂੰ ਬਾਰ-ਬਾਰ ਇਹੋ ਕਹਿੰਦੀ ਵੀ ਮੈਂ ਤੇਰੇ ਸਾਹਮਣੇ ਕੋਈ ਗੱਲ ਕਰਦੀ ਨਹੀਂ ਆਹ ਵਹੁਟੀਆਂ ਆਈਓ ਇਹੋ ਹੀ ਕੋਲ ਕੋਲ ਲੜ ਲੜ ਮਰਨ ਡੀਆਂ ਈਓ ਕੀ ਕਰਾਂ ਮੈਂ?
ਮੈਨੂੰ ਇਹਨਾਂ ਦਾ ਕੁਝ ਨਹੀਂ ਪਤਾ ਬਸ ਇਹਨਾਂ ਦੇ ਸਾਹਮਣੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਕਰਨੀ ਜਿਹੜੀ ਇਹਨਾਂ ਨੂੰ ਕੋਈ ਸਰਦਰਦੀ ਲੱਗੇ ਠੀਕ ਹੈ? ਹੁਣ ਮੈਂ ਥੋੜੀ ਜਿਹੀ ਮੈਡੀਸਨ ਦੇ ਦਿੰਦਾ ਤੇ ਤੁਸੀਂ ਉਹ ਮੈਡੀਸਨ ਦੇ ਦਿਓ ਫਿਰ ਬਾਅਦ ਥੋੜਾ ਥੋੜਾ ਹੋ ਸਕਦਾ ਹੋਸ਼ ਚ ਆ ਜੇ ਠੀਕ ਹੈ?
ਠੀਕ ਠੀਕ ਠੀਕ।
ਤੇ ਪਰ ਤੁਸੀਂ ਜੇ ਇਹੋ ਜਿਹਾ ਫੇਰ ਕਲੇਸ਼ ਘਰ ਚ ਰੱਖਿਆ ਜਾਂ ਤੁਸੀਂ ਇਹਦੇ ਲੱਗ ਸਕੇ ਇਹੋ ਜਿਹੀ ਗੱਲ ਕੀਤੀਆਂ ਉਹ ਦੁਬਾਰਾ ਕੋਮਾ 'ਚ ਜਾ ਸਕਦੇ ਆ।
ਚੰਗਾ ਪੁੱਤ ਮੈਂ ਇਹਨਾਂ ਨੂੰ ਨਹੀਂ ਕਰਨ ਦਿੰਦੀ ਮੈਂ ਇਹਨਾਂ ਨੂੰ ਲਾਗੇ ਨਹੀਂ ਆਉਣ ਦੇਣਾ ਚਵਲਾਂ ਨੂੰ। ਮੈਂ ਧਿਆਨ ਪੂਰਾ ਰੱਖੂੰਗੀ।
ਹਾਂ।
ਤੂੰ ਮੇਰਾ ਪੁੱਤ ਵਧੀਆ ਦਵਾਈ ਦੇ ਕੇ ਜਾ ਜਿੰਨਾ ਠੀਕ ਹੋ ਜਾਏ ਮੇਰਾ ਪੁੱਤ।
ਇਹ ਦੋਨਾਂ ਚੋਂ ਦੋ ਟਾਈਮ ਇੱਕ ਸਵੇਰੇ ਇੱਕ ਸ਼ਾਮ ਨੂੰ ਦੇ ਦਿਓ ਠੀਕ ਹੈ?
ਠੀਕ ਆ, ਠੀਕ।
ਪਰ ਅਜੇ ਥੋੜਾ ਹੋਸ਼ ਚ ਆ ਲੈਂਦੇ ਹੋਸ਼ ਚ ਆ ਜਾਂਦੀ ਆ ਫਿਰ ਉਦੋਂ ਦੇਣੀ ਸ਼ੁਰੂ ਕਰਿਓ ਹਾਂਜੀ
ਉੱਦਾਂ ਕੋਈ ਖਤਰੇ ਖੁਤਰੇ ਵਾਲੀ ਤੇ ਨਹੀਂ ਗੱਲ
ਡਾਕਟਰ ਸਾਹਿਬ ਹੁਣ ਕਦੋਂ ਕੁ ਨੂੰ ਹੋਸ਼ ਚ ਆਉਣਗੇ ਫਿਰ?
ਨਹੀਂ ਖਤਰੇ ਵਾਲੀ ਕੋਈ ਗੱਲ ਨਹੀਂ ਬੀਪੀ ਕੰ ਬਸ ਜਦੋਂ ਦਵਾਈ ਖਿਲਾਤੀ ਬੀਪੀ ਕੰਟਰੋਲ ਹੋ ਜਾਣਾ ਹੋ ਜਾਣਾ ਸਹੀ ਨਾ
ਬਸ ਇਹ ਤੇ ਇਹ ਚਾਹੁੰਦੀਆਂ ਵਾ ਵੀ ਫੇਰ ਕਦੋਂ ਕਿ ਜੇ ਹੋਸ਼ ਆਵੇ ਤਾਂ ਅਸੀਂ ਫੇਰ ਕਲੇਸ਼ ਪਾਈਏ ਆਹ ਹੀ ਇਹਨਾਂ ਦੀਆਂ ਗੱਲਾਂ।
ਬਾਅਦ ਚ ਫਿਰ ਪਛਤਾਓ।
ਮਾਤਾ ਤੂੰ ਤੇ ਚੁੱਪ ਹੀ ਕੀਤੀ ਰਹਿ।
ਤੁਸੀਂ ਹੁਣ ਏਦਾਂ
ਵੇਖਿਆ ਈ?
ਜੇ
ਕਰੋ ਬਾਹਰ ਨਿਕਲ ਜਾਓ। ਮੰਮੀ ਲਾਗੇ ਬਹਿਣ ਦੋ ਵੀਰ ਨੂੰ ਤੇ ਰੈਸਟ ਕਰਨ ਦੋ ਘੜੀ।
ਆਹ ਜਾਓ ਦੋਵੇਂ ਜਾਓ।
ਜੇ ਨਹੀਂ ਨਾ ਹਟੇ
ਤੁਸੀਂ ਤੇ ਦੋਵੇਂ ਛੁੱਟਣਾ ਏਡੀਆਂ ਕਪੱਤੀਆਂ ਜੇ ਕੋਈ ਗੱਲ ਕਰਨ ਵਾਲੀ ਨਹੀਂ ਕਿਸਮਤ ਹੀ ਸੜ ਗਈ ਜਿਹੜੀ ਤੁਹਾਨੂੰ ਲੈ ਆਏ
ਕੋਈ ਜੀ। ਕੋਈ ਨਹੀਂ ਜੇ ਨਹੀਂ ਨਾ ਹਟੇ ਬਾਅਦ ਚ ਇਹਨਾਂ ਨੇ ਪਛਤਾਣਾ ਠੀਕ ਹੈ? ਜੇ ਕੋਮਾ ਚੱਲ ਕੇ ਬਾਅਦ ਚ ਪਛਤਾਉਣਗੇ
ਆ ਹੈ ਇਹਨਾਂ ਨੇ ਕਾਹਦਾ ਪਛਤਾਉਣਾ ਵਾ? ਪਛਤਾਉਣਾ ਤਾਂ ਅਸੀਂ ਆ। ਜਿਨ੍ਹਾਂ ਦਾ ਪੁੱਤ ਵਾ ਲੈ ਵੇਖ ਲੈ ਏਦਾਂ ਕਰਦੀਆਂ ਈ। ਆ ਤੇਰੇ ਸਾਹਮਣੇ ਦੀਆਂ ਗੱਲਾਂ ਈ ਓ।
ਬਾਕੀ ਇਹਨਾਂ ਦਾ ਧਿਆਨ ਰੱਖੋ।
ਠੀਕ ਆ ਪੁੱਤ ਠੀਕ ਠੀਕ
ਠੀਕ ਹੈ ਜੀ?
ਕੋਈ ਗੱਲ ਨਹੀਂ ਡਾਕਟਰ ਸਾਹਿਬ।
ਓਕੇ।
ਠੀਕ ਹੈ।
ਲੈ ਮਨੀ ਵੇਖ ਲਾ ਕਹੀ ਜਾਂਦੀ
ਚੱਲ ਚੱਲ ਚੁੱਪ ਕਰ ਜਾ ਫਿਰ।
ਮਾਈਕ ਕਿਹਦੇ ਕੋਲ
ਭਾਜੀ ਹੁਣ ਕਿਹਦਾ ਕਿਹਦਾ ਸੀਨ ਇੱਥੇ ਬਾਅਦ ਚ?
ਕਰਿਆ ਵਾ
ਫੋਨ ਦੇ ਫੋਨ ਦੇ ਮਾਈਕ ਦੀ ਆਵਾਜ਼ ਕੱਢੋ
ਪਹਿਲਾਂ ਵੇਖ ਲਓ ਮਾਈਕ ਆਵਾਜ਼ ਵੀ ਆਈ ਆ ਇੱਕ ਉੱਥੇ ਮਾਈਕ ਲੱਗਾ ਇੱਕ ਮੈਨੂੰ ਲੱਗਾ ਸੀ।
ਇੱਕ ਮਿੰਟ ਲੱਗ ਗਿਆ
ਹਾਂ।
ਲੱਗ ਗਿਆ ਕਹਿੰਦਾ ਮੈਂ ਕਿਹਾ ਇਹਦੇ
ਚਲੋ।
ਆਵਾਜ਼
ਆ ਬੰਦ ਕਰਤਾ ਵਾ?
ਇਰਾਦੇ ਨੂੰ ਵੀ ਪਤਾ ਨਹੀਂ।
ਚੱਲ ਕੋਈ ਇਹ ਸਰ ਤੁਹਾਡੇ ਨਾਲ ਵਾ।
ਮਾਈਕ ਤੇ ਵੇਲਾ ਗਲਤ ਵੇਲਾ ਮਾਤਾ ਦੀ ਵਜੇ ਮਾਤਾ ਦਾ ਸੀਨ ਆਇਆ ਹੋਊਗਾ ਮਾਤਾ ਦੀ ਆਵਾਜ਼
ਇੱਧਰ ਆ ਇੱਧਰ ਮਾੜੇ ਮੈਂ ਕੱਟ ਕੇ ਲਾ ਦਿੰਦਾ।
ਤੁਹਾਡੇ ਆਵਾਜ਼ ਘੱਟ ਕਿਉਂ ਆਉਂਦੀ ਆ?
ਉਹਦਾ ਬਾਅਦ ਚ ਐਡਿਟ ਕਰਦੇ ਪਰ ਦੂਜੇ ਫੋਨਾਂ ਤੇ ਬਹੁਤ ਆਉਂਦੀ ਇਹ ਮੇਰੇ ਹਿਸਾਬ ਨਾਲ ਸਾਫ਼ ਸੁਫ ਹੋਣਾ ਸਪੀਕਰ।
ਨਹੀਂ ਆ ਇਹਦਾ ਇਹਦਾ ਹੀ ਸਾਫ਼ ਹੋਣਾ ਖਰਾਬ ਹੋਣਾ।
ਹੁਣ ਫੜਾ ਦੇ। ਇੱਥੇ ਬਹਿ ਜਾ, ਇੱਥੇ ਬਹਿ ਜਾ।